ਘੱਟ ਗਿਣਤੀ ਲੋਕ ਭਲਾਈ ਸੰਸਥਾ ਦੇ ਪ੍ਰਧਾਨ ਅਤੇ ਹਾਈ ਕੋਰਟ 'ਚ ਪਟੀਸ਼ਨਰ ਕਰਤਾ ਸਤਨਾਮ ਸਿੰਘ ਗਿੱਲ ਨੂੰ ਪਰਿਵਾਰ ਸਮੇਤ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ। ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਪਟੀਸ਼ਨਰ ਸਤਨਾਮ ਸਿੰਘ ਗਿੱਲ ਨੇ ਦੱਸਿਆ ਕਿ ਉਹ ਪ੍ਰਾਈਵੇਟ ਸਿੱਖਿਆ ਮਾਫੀਆਂ ਦੀਆਂ ਮਨਮਾਨੀਆਂ ਨੂੰ ਠੱਲਣ ਲਈ ਅਤੇ ਬੱਚਿਆਂ ਨੂੰ ਪੱਚੀ ਪ੍ਰਤੀਸ਼ਤ ਕੋਟੇ ਤੇ ਨਿੱਜੀ ਸਕੂਲਾਂ 'ਚ ਦਾਖਲੇ ਦਿਵਾਉਣ ਲਈ ਹਾਈ ਕੋਰਟ ਤੋਂ ਸਕੂਲਾਂ ਖਿਲਾਫ ਕੇਸ ਜਿੱਤੇ ਹਨ। ਇਸ ਜਿੱਤ ਨੂੰ ਪ੍ਰਭਾਵਿਤ ਕਰਨ ਲਈ ਨਿੱਜੀ ਸਕੂਲਾਂ ਦੇ ਮਾਲਕਾਂ ਨੇ ਹਾਈ ਕੋਰਟ 'ਚ ਰਿਟ ਦਾਇਰ ਕਰਕੇ ਜਨਹਿਤ ਯਾਚਿਕਾ ਦੇ ਸਬੰਧ ਆਏ ਇਤਿਹਾਸਕ ਫੈਸਲੇ ਨੂੰ ਰੱਦ ਕਰਨ ਲਈ ਮੰਗ ਕੀਤੀ ਸੀ, ਪਰ ਹਾਈ ਕੋਰਟ ਨੇ ਸਕੂਲਾਂ ਦੀ ਮੰਗ ਹੀ ਰੱਦ ਕਰਕੇ ਪਟੀਸ਼ਨਰ ਕਰਤਾ ਦੇ ਹੱਕ 'ਚ ਫਤਵਾ ਦਿੱਤਾ ਹੈ।
ਉਹ ਤੁਹਾਡੇ ਫੋਨ ਤੇ ਕਾਲ ਕੋਈ ਆਈ ਜਾਨੋਂ ਮਾਰ ਦੀ ਧਮਕੀ ਦੀ ਤੁਹਾਨੂੰ ਔਰ ਤੁਹਾਡੇ ਪਰਿਵਾਰ ਨੂੰ, ਉਹਦੇ ਬਾਰੇ ਕੀ ਸਰ ਕਹਿਣਾ ਚਾਹੁੰਦੇ ਹੋ?
ਲੰਘੀ ਮਿਤੀ ਅਠਾਈ ਚਾਰ ਪੱਚੀ ਨੂੰ ਰਾਤ ਸਾਢੇ ਨੌਂ ਵਜੇ ਮੈਨੂੰ ਜਾਨੋਂ ਮਾਰਨ ਦੀ ਧਮਕੀ ਕਿਸੇ ਸਮਾਜ ਵਿਰੋਧੀ ਅਨਸਰ ਨੇ ਦਿੱਤੀ ਆ ਔਰ ਇਹ ਵੀ ਕਿਹਾ ਵੀ ਜੇਕਰ ਮੈਂ ਸਕੂਲਾਂ ਦੀ ਮੂਵਮੈਂਟ ਨੂੰ ਡ੍ਰੌਪ ਨਾ ਕੀਤਾ, ਮੇਰੇ ਬੱਚਿਆਂ ਦਾ ਵੀ ਨੁਕਸਾਨ ਕਰਨਗੇ ਔਰ ਮੇਰਾ ਵੀ ਕਤਲ ਕਰ ਦੇਣਗੇ। ਇਸ ਧਮਕੀ ਨੂੰ ਲੈ ਕੇ ਮੈਂ police station Beas application move ਕਰਤੀ ਆ ਔਰ ਸਬ ਇੰਸਪੈਕਟਰ ਜਿਹੜੇ ਤਫਤੀਸ਼ੀ ਅਫਸਰ ਨੇ, ਉਹਨਾਂ ਨੇ ਮੈਨੂੰ ਕਿਹਾ ਵੀ ਅਸੀਂ ਤੁਹਾਡੀ ਸ਼ਿਕਾਇਤ ਦਾ ਨਿਪਟਾਰਾ ਕਾਨੂੰਨ ਅਨੁਸਾਰ ਕਰਦੇ ਸਾਰ ਬੰਦੇ ਨੂੰ ਵੀ ਟਰੇਸ ਆਊਟ ਕਰਾਂਗੇ ਔਰ ਤੁਹਾਨੂੰ ਪ੍ਰੋਟੈਕਟ ਵੀ ਕਰਾਂਗੇ। ਔਰ ਇਸ ਮਾਮਲੇ ਨੂੰ ਲੈ ਕੇ ਮੈਂ ਐਸਐਸਪੀ ਸਾਹਿਬ ਦੇ ਵੀ ਨੋਟਿਸ 'ਚ ਲਿਆ ਚੁੱਕਾ ਵਾਂ ਔਰ ਮੈਂ ਆਪਦੇ ਚੈਨਲ ਦੇ ਮਾਧਿਅਮ ਰਾਹੀਂ ਜਿਹੜੇ ਪਬਲਿਕ ਨੂੰ, ਖਾਸ ਕਰਕੇ ਮਾਪਿਆਂ ਨੂੰ ਬੇਨਤੀ ਕਰਦਾ ਵਾਂ ਕਿ ਜਿਹੜੀ ਮੂਵਮੈਂਟ ਮੈਂ ਲੋਕ ਹਿੱਤ 'ਚ ਸ਼ੁਰੂ ਕੀਤੀ ਆ, ਇਹਨੂੰ ਸਫਲਤਾਪੂਰਵਕ ਸੰਪੰਨ ਕਰਨ ਲਈ ਮੇਰਾ ਸਾਥ ਦਿਓ, ਕਿਉਂਕਿ ਇਸ ਮੂਵਮੈਂਟ ਨੂੰ ਤਾਰੋ ਪੀੜ ਕਰਨ ਲਈ ਸਮਾਜ ਵਿਰੋਧੀ ਅਨਸਰ ਇਸ ਟਾਈਮ ਸਰਗਰਮ ਹੋ ਚੁੱਕੇ ਹਨ। ਔਰ ਮੈਂ ਇਹ ਬੜੇ ਐਲਾਨੀਆ ਤੌਰ ਤੇ ਕਹਿੰਦਾ ਵੀ ਜੇਕਰ ਮੇਰਾ ਜਾਂ ਮੇਰੇ ਪਰਿਵਾਰ ਦਾ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਤਾਂ ਉਹਦੇ ਲਈ ਪੰਜਾਬ ਪੁਲਿਸ ਜ਼ਿੰਮੇਵਾਰ ਹੋਏਗੀ, ਕਿਉਂਕਿ ਪੰਜਾਬ ਪੁਲਿਸ ਸਾਡੀ ਜਾਨ ਮਾਲ ਦੀ ਰਾਖੀ ਲਈ ਹੈ ਔਰ ਅਸੀਂ ਆਪਣੇ ਆਪ ਨੂੰ ਖਤਰੇ 'ਚ ਮਹਿਸੂਸ ਕਰ ਰਹੇ ਹਾਂ। ਸੋ ਡੀਜੀਪੀ ਪੰਜਾਬ ਨੂੰ ਮੇਰੀ ਹੰਬਲ ਰਿਕੁਐਸਟ ਹੈ ਵੀ ਸਾਨੂੰ ਪ੍ਰੋਟੈਕਟ ਕੀਤਾ ਜਾਵੇ ਔਰ ਕਾਨੂੰਨੀ ਕਾਰਵਾਈ ਜਿਹੜੀ ਆ ਤੁਰੰਤ ਲਾਗੂ ਕੀਤੀ ਜਾਵੇ ਤਾਂ ਕਿ ਅਸੀਂ ਜਿਹੜੇ ਸੁਰੱਖਿਅਤ ਹੋ ਸਕੀਏ।
ਜੀ ਨੂੰ ਆਪਣਾ ਧਮਕੀ ਆਈਆਂ ਸਰ ਫੋਨ ਤੇ, ਉਹਨਾਂ ਬਾਰੇ ਕੀ ਤੁਸੀਂ ਸਰ ਕਾਰਵਾਈ ਕੀਤੀ ਸੀ?
ਸਰ, ਉਹਨਾਂ ਸਵੇਰੇ ਕੰਪਲੇਂਟ ਦਿੱਤੀ ਆ, ਉਹ ਅਸੀਂ ਫੋਨ ਨੰਬਰ ਪਾ ਦਿੱਤਾ ਵਾ, ਉਹ ਤੋਂ ਟਰੇਸ ਕਰਦੇ ਆ ਵੀ ਕਿਹੜੇ ਨੰਬਰ ਤੋਂ, ਕਿਹਦਾ ਐਡਰੈਸ ਆ ਤੇ ਉਹ ਕਾਰਵਾਈ ਚੱਲਣ ਡਈ ਸਰ।
ਹੂੰ। ਜੀ ਸਰ, ਉਹਦਾ ਦੋ ਵਾਰੀ ਆਈ ਹੈ ਜੀ ਮੈਨੂੰ ਜਾਨੋਂ ਮਾਰ ਦੀ ਧਮਕੀਆਂ ਵਾ, ਦੋ ਵਾਰੀ ਇਸੇ ਫੋਨ ਤੋਂ ਹੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਅੱਜ ਹੀ ਉਹਨੇ ਦੱਸਿਆ ਆਣ ਕੇ ਮੈਨੂੰ ਤੇ ਉਸੇ ਵੇਲੇ ਪਵਾ ਤਾ ਨੰਬਰ, ਟਰੇਸ ਕਰਦੇ ਆ, ਜਿਹਨੇ ਵੀ ਧਮਕੀਆਂ ਦਿੱਤੀਆਂ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
Thank you.